ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਈ ਸਾਰੀਆਂ ਸੰਗਤਾਂ ਦੇਖੋ ਤੁਸੀਂ, ਅਸੀਂ ਲੰਗਰ ਦੀਆਂ ਤਿਆਰੀਆਂ ਸ਼ੁਰੂ ਕਰਤੀਆਂ। ਪਹਿਲਾਂ ਤਾਂ ਤੁਹਾਨੂੰ ਆਹ ਦਿਖਾਇਆ ਸੀਗਾ, ਸਾਰਾ ਸਾਫ਼ ਕਰਤਾ, ਦੇਖੋ ਉਹ ਤੱਕ ਸਾਫ਼ ਕਰਤਾ। ਤੇ ਇੱਧਰ ਹੁਣ ਲੱਕੜਾਂ ਵੱਢਣ ਦੀਆਂ ਤਿਆਰੀਆਂ ਸ਼ੁਰੂ ਹੋ ਰਹੀਆਂ ਨੇ। ਦੇਖੋ ਜਿਹੜੀਆਂ ਆਪਾਂ ਨੇ ਲੱਕੜਾਂ ਉਹ ਕਰੀਆਂ ਸੀਗਾ ਸਾਰੀਆਂ, ਪਹਿਲਾਂ ਤਾਂ ਤੁਹਾਨੂੰ ਦੇਖ ਲਈਆਂ। ਤੇ ਆਹ ਖੁੰਡ ਲੈ ਕੇ ਆਏ ਤੇ ਜੀ ਮਿੱਤਰੋ, ਆਹ ਦੇਖੋ ਆਹ ਪਾੜੇ ਪਏ ਨੇ ਧਰਤੇ ਆ ਸਾਰੇ ਪਾੜ ਪਾੜ, ਜਿਹੜੇ ਵੱਡੇ ਵੱਡੇ ਖੁੰਡ ਤੇ। ਤੇ ਇੱਧਰ ਨਾਹਰ ਸਿੰਘ ਪੰਜਾਬੀ ਨੇ ਪਹਿਲਾਂ ਚਾਹ ਦਿੱਤੀ ਆ ਸਾਨੂੰ ਆਉਣ ਸਾਰ। ਦੇਖੋ ਜੀ ਚਾਹ ਪੀ ਰਹੇ ਹਾਂ ਆਪਾਂ ਸਾਰੇ ਜਾਣੇ। ਤੇ ਚੈਨੀ ਗੋਬਿੰਦਪੁਰੀਆ ਵੀ ਆਊਗਾ। ਇੱਧਰ ਪ੍ਰਧਾਨ ਸਾਹਿਬ ਖੜੇ ਨੇ, ਆਹ ਦੇਖੋ
ਉਹਦਾ ਗਲਾਸ ਪਿਆ ਦਾ ਚੀਨੀ ਦਾ ਦਿਖਾ ਦੇ। ਖਾਲੀ ਗਲਾਸ ਪਿਆ ਆਉਣ ਵਾਲਾ ਚੀਨੀ।
ਖਾਲੀ ਗਲਾਸ ਪਿਆ ਚੈਨੀ ਦਾ।
ਡੱਕੇ ਹਜੇ ਸੁੱਕੇ ਰਹੇ ਨੇ, ਆਪੇ ਹਵਾ ਲੱਗ ਜੂ ਮਾੜੀ ਜਿਹੀ, ਹੁਣ ਤਾਂ ਸੁੱਕ ਗਏ।
ਹੋਰ ਜੀ।
ਦੂਏ ਲੋਟ ਧਰੇ ਹੋਣੇ ਵਿਛਾ ਕੇ ਇਕੱਠੇ ਕਰਕੇ ਫਿਰ ਆਪਾਂ ਭੱਠੀਆਂ ਪੱਟਣੀਆਂ ਨੇ।
ਹਾਂ ਜੀ, ਕਿੱਥੇ ਪੱਟਾਂਗੇ ਜੀ ਪੱਥਾ, ਕਿੱਥੇ ਪੱਟਾਂਗੇ ਜੀ?
ਭੱਠੀਆਂ ਦੀ ਨਿਸ਼ਾਨੀ ਵੀ ਦਿਸ ਰਹੀ ਆ। ਕਿਉਂ ਨਾਰੂ, ਆਹ ਨਿਸ਼ਾਨੀ ਦਿਸ ਰਹੀ ਆ ਪਿਛਲੇ ਸਾਲ ਵਾਲੀ ਭੱਠੀਆਂ ਦੀ।
ਅੱਛਾ ਜੀ, ਆਹ ਪਿਛਲੇ ਸਾਲ ਵਾਲੀ ਆ।
ਇਹ ਇੱਕ, ਦੋ ਤੇ ਇੱਕ ਆ ਤਿੰਨ,
ਅੱਛਾ ਜੀ।
ਪੰਜ ਛੇ ਭੱਠੀਆਂ ਲੱਗੀਆਂ ਨੇ ਪਿਛਲੇ ਸਾਲ।
ਚਾਰ, ਪੰਜ, ਇੱਕ ਉਹ ਉੱਥੇ
ਅੱਛਾ ਜੀ।
ਪੰਜ ਛੇ ਭੱਠੀਆਂ ਦੀਆਂ, ਪੰਜ ਛੇ ਦੀਆਂ ਭੱਠੀਆਂ ਵੀ।
ਦੀ ਹਨਾ ਨਾਰੂ। ਪੰਜ, ਇੱਕ ਆ ਰਹੀ ਹੈਗੀ।
ਅੱਛਾ ਜੀ।
ਚਾਰ ਇਹ ਤਾਂ ਦਿਖਦੀ ਨਹੀਂ। ਆਹ ਉਹਦੇ ਵਾਲੀ ਤੀ ਰੋਟੀਆਂ ਲਾਉਣ, ਆਹ ਰੋਟੀਆਂ ਲਾਉਣ ਵਾਲੀ ਭੱਠੀ ਦੀ ਹਨਾ।
ਅੱਛਾ ਜੀ।
ਉਹ ਡੂੰਗੀ ਪੱਟ ਦਾਂਗੇ ਕੋਈ ਨਹੀਂ। ਚਾਹ ਦੀ ਹਿਸਾਬ ਨਾਲ ਕੱਟਦੇ ਭੱਠੀਆਂ, ਇੱਕ ਤੇ ਰੋਟੀਆਂ ਲਾਉਣਗੇ, ਦੋ ਤੇ।
ਚਾਹ ਆਹ ਦੇਖੋ, ਆਹ ਵੀ ਡ- ਡੱਕੇ ਜਿਹੜੇ ਚਿਣੇ ਹੋਏ ਨੇ, ਇਹ ਵੀ ਸੁੱਕ ਰਹੇ ਨੇ ਵਧੀਆ।
ਜਿਹੜਾ ਪੰਜ ਚਾਰ ਬਣਾਉਣਾ, ਉਹ ਭੱਠੀ ਬਾਹਰ ਹੀ ਪੱਟਾਂਗੇ।
ਇਹ ਤਾਂਹੀਓ ਅਸੀਂ ਚਿਣਤੇ ਬਈ, ਤਾਂ ਜੋ ਜਦੋਂ ਆਪਾਂ ਲੰਗਰ ਪਕਾਵਾਂਗੇ ਉਦੋਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਸਾਨੂੰ ਦਿੱਕਤ ਨਾ ਆਵੇ, ਵੀ ਇਹ ਵਧੀਆ ਸੁੱਕ ਕੇ ਫਿਰ ਮੱਚ ਜਾਣਗੇ।
ਨਾ ਨਾ, ਬਾਹਰ ਹੀ ਜਾਣਗੇ ਭਾਂਡੇ।
ਆ ਦੇਖੋ, ਆਹ ਖੁੰਡ ਚੋਂ ਹੀ ਨਿਕਲਿਆ ਹੋਇਆ ਸਾਰਾ ਇੰਨਾ ਕੁਛ ਆ ਨਾ ਜੀ ਪ੍ਰਧਾਨ ਜੀ।
ਹਾਂ, ਬਾਕੀ ਨਾਰੂ
ਤੇ ਆਹ ਪਾਥੀਆਂ ਨੇ।
ਆਏ ਨਾ ਕਰੀ, ਵਿਚਾਰ ਜ਼ਰੂਰ ਨਾ ਕਰੀ।
ਤੇ ਨਾਹਰ ਸਿੰਘ ਪੰਜਾਬੀ ਜੀ ਕੁਛ ਕਹਿਣਾ ਚਾਹੁੰਦੇ ਨੇ ਸੰਗਤਾਂ ਨੂੰ, ਲਓ ਜੀ ਕਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਪਾਂ ਹੁਣ ਇੱਥੇ ਪਹੁੰਚੇ ਹੋਏ ਆ ਸਾਰੀ ਸੰਗਤ, ਜਿਹੜੇ ਤਿੰਨ ਚਾਰ ਬੰਦੇ ਆ, ਚੌਥਾ ਤਾਂ ਆਉਣ ਵਾਲਾ ਹੀ ਆ ਵਿਚਾਰਾ। ਤੇ ਚਾਹ ਪਾਣੀ ਪੀ ਕੇ ਹੁਣ ਡੱਕਿਆਂ ਦੀ ਲੰਗਰਾਂ ਦੀ ਸੇਵਾ ਕਰਨੀ ਹੈ।
ਆਹ ਪਾੜਨੀਆਂ ਨੇ ਜੀ, ਫਾਨੇ ਪਾੜਨੇ ਨੇ, ਆਹ ਵੱਡਾ ਕੰਮ ਰਹਿ ਗਿਆ।
ਆਹ ਪਏ ਨੇ ਤੇ ਡੱਕੇ ਜਿਹੜੇ ਪਾੜ ਕੇ ਇਹਨਾਂ ਨੂੰ ਬਾਲਣ ਦੇ ਵਿੱਚ ਸੇਵਾ ਕਰਾਵਾਂਗੇ। ਤੇ ਜਿਹਦਾ ਵੀ ਮਨ ਕਰਦਾ ਭਾਈ ਸੇਵਾ 'ਚ ਆਇਆ ਕਰੋ, ਤੇ ਬਾਰ-ਬਾਰ ਕਹਿਣ ਦੀ ਲੋੜ ਨਾ ਪਵੇ, ਇਹ ਤਾਂ ਸਾਂਝਾ ਲੰਗਰ ਹੈ ਆਪਣਾ।
ਚੌਵੀ ਤਰੀਕ ਤੋਂ ਲੰਗਰ ਸਟਾਰਟ ਆ ਹੋਣਾ। ਚੌਵੀ ਤਰੀਕ ਤੋਂ ਲੰਗਰ ਸਟਾਰਟ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ ਜੀ।